ਘੱਲੂਘਾਰਾ ਦਿਵਸ ਮੌਕੇ ਇੱਕ ਪ੍ਰਥਾ ਚੱਲਦੀ ਆ ਰਹੀ ਹੈ, ਜਿਸ ਪ੍ਰਥਾ ਦੇ ਵਿੱਚ ਇੱਕ ਸੰਦੇਸ਼ ਦਿੱਤਾ ਜਾਂਦਾ ਔਰ ਉਹ ਸੰਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਜੋਂ ਦਿੱਤਾ ਜਾਂਦਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਥ ਨੂੰ ਸੰਬੋਧਨ ਹੁੰਦੇ ਨੇ ਔਰ ਇਹ ਸੰਦੇਸ਼ ਦਿੰਦੇ ਨੇ। ਹਾਲਾਂਕਿ ਇਹ ਕੋਈ ਪਰੰਪਰਾ ਨਹੀਂ ਹੈ, ਇਹ ਕੋਈ ਗੁਰੂ ਮਰਿਆਦਾ ਨਹੀਂ ਹੈ, ਇਹ ਸਿਰਫ ਇੱਕ ਰਵਾਇਤ ਹੈ ਜਿਹਨੂੰ ਇੰਪਲੀਮੈਂਟ ਕੀਤਾ ਗਿਆ। ਨਵੀਂ ਸ਼ਤਾਬਦੀ ਜਦੋਂ ਦੋ ਹਜ਼ਾਰ ਸੰਨ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਵੇਖਣ ਨੂੰ ਮਿਲਦਾ। ਖਾਸ ਤੌਰ ਦੇ ਉੱਤੇ ਜੇ ਇਹਦਾ ਇਤਿਹਾਸ ਘੋਖਿਆ ਜਾਵੇ ਤਾਂ ਪਹਿਲਾ ਸੰਦੇਸ਼ ਜਦੋਂ ਦਿੱਤਾ ਗਿਆ ਸੀ ਤੇ ਉਸ ਸੰਦੇਸ਼ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਦਾ ਐਲਾਨ ਕੀਤਾ ਸੀ ਤੇ ਉਸ ਤੋਂ ਬਾਅਦ ਇਹ ਪਰੰਪਰਾ ਬਣ ਗਈ, ਹਰ ਸਾਲ ਇੱਕ ਸੰਦੇਸ਼ ਦਿੱਤਾ ਜਾਣ ਲੱਗ ਗਿਆ, ਇੱਕ ਮਰਿਆਦਾ ਬਣ ਗਈ ਕਿ ਹਰ ਸਾਲ ਸੰਦੇਸ਼ ਦਿੱਤਾ ਜਾਣ ਲੱਗ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ। ਪਰ ਐਤਕੀ ਇਸ ਮਰਿਆਦਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲੋਂ ਨਹੀਂ ਕਰਵਾਇਆ ਗਿਆ। ਇਹ ਮੰਗ ਵੀ ਰੱਖੀ ਗਈ ਸੀ। ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਨਹੀਂ ਦੇਣਗੇ ਔਰ ਇਹ ਵੀ ਪ੍ਰਤੀਤ ਹੋ ਰਿਹਾ ਸੀ ਕਿ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਦੇ ਦਿੰਦੇ ਨੇ ਤਾਂ ਉੱਥੇ ਹਾਲਾਤ ਤਣਾਅਪੂਰਵਕ ਹੋ ਜਾਣੇ ਸੀ। ਪਰ ਤਾਂ ਵੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸੰਦੇਸ਼ ਨਹੀਂ ਦਿੱਤਾ। ਉਹ ਸੰਦੇਸ਼ ਜਿਹੜਾ ਦਿੱਤਾ ਜਾਂਦਾ ਹੈ ਮਰਿਆਦਾ ਅਨੁਸਾਰ ਜਾਂ ਕਹਿ ਦਈਏ ਕਿ ਇੱਕ ਰਵਾਇਤ ਅਨੁਸਾਰ, ਉਹ ਸੰਦੇਸ਼ ਜਿਹੜਾ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਐਤਕੀ ਨਹੀਂ ਦਿੱਤਾ, ਯਾਨੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਐਤਕੀ ਨਹੀਂ ਦਿੱਤਾ ਔਰ ਉਹਨਾਂ ਦੀ ਥਾਂ ਦੇ ਉੱਤੇ ਸੰਦੇਸ਼ ਦਿੱਤਾ ਕਿਹਨੇ, ਸਵਾਲ ਇਹ ਖੜਾ ਹੋ ਰਿਹਾ। ਪਰ ਇਸ ਸਵਾਲ ਦਾ ਜਵਾਬ ਉਦੋਂ ਮਿਲਿਆ ਜਦੋਂ ਧਿਆਨ ਸਿੰਘ ਮੰਡ ਨੇ ਜਾਂ ਉਹਨਾਂ ਦੇ ਨਾਲ ਦੇ ਸਾਥੀਆਂ ਨੇ ਇਸ ਬਾਰੇ ਖੁਲਾਸਾ ਕੀਤਾ। ਪੱਤਰਕਾਰ ਨੇ ਧਿਆਨ ਸਿੰਘ ਮੰਡ ਨੂੰ ਪੁੱਛਿਆ ਕਿ ਜਥੇਦਾਰ ਨੇ ਐਤਕੀ ਸੰਦੇਸ਼ ਨਹੀਂ ਦਿੱਤਾ, ਜਿਸ ਉੱਤੇ ਧਿਆਨ ਸਿੰਘ ਮੰਡ ਨੇ ਸਿੱਧੇ ਤੌਰ ਤੇ ਕਹਿ ਤਾ ਕਿ ਜਥੇਦਾਰ ਨੇ ਹੀ ਸੰਦੇਸ਼ ਦਿੱਤਾ, ਪਰ ਕਿਹੜੇ ਜਥੇਦਾਰ ਨੇ? ਉਹਨਾਂ ਨੇ ਅੱਗੇ ਸਪਸ਼ਟ ਕੀਤਾ ਕਿ ਸਰਬੱਤ ਖਾਲਸਾ ਵੱਲੋਂ ਸਾਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਥਾਂ ਦੇ ਉੱਤੇ ਕਾਰਜਕਾਰੀ ਕਾਜ ਸਾਂਭਦੇ ਜਥੇਦਾਰ ਨੇ ਇਹ ਸੰਦੇਸ਼ ਦਿੱਤਾ। ਹੁਣ ਜੇ ਇਸ ਲੀਹੀ ਤੇ ਦੇਖੀਏ ਤਾਂ ਜਗਤਾਰ ਸਿੰਘ ਹਵਾਰਾ ਦੀ ਥਾਂ ਦੇ ਉੱਤੇ ਧਿਆਨ ਸਿੰਘ ਮੰਡ ਜਿਹੜੇ ਨੇ ਉਹ ਮੁਤਵਾਜੀ ਜਥੇਦਾਰ ਨੇ। ਹੁਣ ਹੋਰ ਕਲੈਰਿਟੀ ਉਦੋਂ ਹੁੰਦੀ ਹੈ ਕਿ ਜਦੋਂ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਨੇ ਨਾਮ ਲੈ ਕੇ ਗੱਲ ਕਹਿ ਦਿੱਤੀ ਕਿ ਧਿਆਨ ਸਿੰਘ ਮੰਡ ਜਿਹੜੇ ਕਾਰਜਕਾਰੀ ਜਥੇਦਾਰ ਨੇ ਉਹਨਾਂ ਨੇ ਸੰਦੇਸ਼ ਦਿੱਤਾ। ਤਾਂ ਕੀ ਐਤਕੀ ਸੰਦੇਸ਼ ਧਿਆਨ ਸਿੰਘ ਮੰਡ ਨੇ ਦਿੱਤਾ? ਵੱਡੇ ਸਵਾਲ ਖੜੇ ਹੋਣ ਲੱਗ ਗਏ ਨੇ। ਹਾਲਾਂਕਿ ਧਿਆਨ ਸਿੰਘ ਮੰਡ ਦੀ ਜਥੇਦਾਰੀ ਦੇ ਉੱਤੇ ਲਗਾਤਾਰ ਸਵਾਲ ਉੱਠਦੇ ਰਹੇ ਨੇ, ਉਹਨਾਂ ਉਹਨਾਂ ਦੇ ਇਹਨਾਂ ਬਿਆਨਾਂ ਨੂੰ ਸੀਰੀਅਸ ਤੱਕ ਨਹੀਂ ਲਿਆ ਜਾਂਦਾ, ਪਰ ਤਾਂ ਵੀ ਐਤਕੀ ਇਹ ਵੱਡਾ ਫੇਰਬਦਲ ਹੋਣ ਦੇ ਖਦਸ਼ੇ ਜਤਾਏ ਜਾ ਰਹੇ ਆ। ਕੀ ਧਿਆਨ ਸਿੰਘ ਮੰਡ ਨੇ ਐਤਕੀ ਸੰਦੇਸ਼ ਦਿੱਤਾ? ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।